ਕਿੱਦਾਂ ਚਾਚਾ, ਕੀ ਹਾਲ ਚਾਲ ਤੇਰੇ?
ਠੀਕ ਆ ਬਈ।
ਕੀ ਕਾਰੋਬਾਰ ਕਰੀ ਜਾਨਾ?
ਉਹ ਯਾਰ ਨਵਾਂ ਹੀ ਕੰਮ ਕੱਢ ਕੇ ਆ।
ਨਵਾਂ?
ਹਾਂਜੀ।
ਹਾਂ ਹਾਂ।
ਆਹ ਕੱਦੂਕਸ ਜਿਹਾ ਕੀਤੇ ਸੀ ਕੋਕਰੇ ਜਿਹਾ ਬਣਾਉਣ।
ਉਦਾਂ ਤੂੰ ਕਹਿੰਦਾ ਕੋਫਤੇ ਬਣਾਉਣੇ ਤੂੰ ਉਦਣ ਬਣਾਏ ਨਾ ਸੀ?
ਉਹ ਕੋ ਉਹੀ ਬਣਾ ਉਦ ਇਹੀ ਬਣਾਉਣਾ।
ਮੈਂ ਕਿਹਾ ਉਦਣ ਨਹੀਂ ਬਣਾਏ ਸੀ?
ਉਦਣ ਯਾਰ ਟਾਈਮ ਨਹੀਂ ਲੱਗਾ, ਨਿਆਣਿਆਂ ਦਾ ਟਾਈਮ ਨਹੀਂ ਲੱਗਾ।
ਤੇ ਫਰਿੱਜ 'ਚ ਰੱਖ ਲੈ ਫਿਰ।
ਆ ਫਰਿੱਜ ਹੀ ਰੱਖ ਲੈ।
ਹਾਂ।
ਤਾਂ ਹੁਣ ਮੈਂ ਕਿਹਾ ਚੱਲ ਨਿਆਣਿਆਂ ਦਾ ਹਜੇ ਵੀ ਨਹੀਂ ਟਾਈਮ ਲੱਗਣਾ।
ਤੈਨੂੰ ਪਤਾ ਹੀ ਆ ਚਾਚਾ, ਇੱਥੇ ਜ਼ਿੰਦਗੀ ਕਿੰਨੀ ਬਿਜੀ ਆ, ਹੈਨਾ?
ਆਹੋ ਵੀ ਇੱਥੇ ਟਾਈਮ ਇੱਦਾਂ ਦਾ ਹੀ ਆ ਤੇ ਕੰਮਾਂ ਕਾਰਾਂ 'ਚ ਟਾਈਮ ਇੱਦਾਂ ਦਾ ਹੀ ਆ ਵੀਰ।
ਕੰਮਾਂ ਕਾਰਾਂ ਵਿੱਚ। ਚੱਲ ਆ ਤਾਂ ਤੇਰਾ ਖਤਮ ਹੀ ਹੋ ਗਿਆ ਹੁਣ ਤਾਂ, ਥੱਲੜਾ ਹੀ ਆ, ਹੈਂ?
ਆ ਹੁਣ ਤਾਂ ਮਾ ਨਿਬੜੇ ਹੀ ਆ। ਮੈਂ ਕਿਹਾ ਚੱਲ ਨਿਆਣਿਆਂ ਨਾਲ ਮਾੜਾ ਮੋਟਾ ਬੈਠੇ ਆ, ਹੱਥ ਵਟਾਉਣਾ ਵੀ ਚਾਹੀਦਾ।
ਹਾਂ। ਇਹ ਤਾਂ ਲਾਗੇ ਹੀ ਘਰ ਤੇ ਹੈ।
ਬਾ ਹੋਊਗਾ।
ਅੱਗ ਮੱਠੀ ਕਿ ਏਦਾਂ ਹੀ ਹੁੰਦੀ ਆ?
ਨਹੀਂ, ਮੱਠੀ ਨਾਲ ਇੱਦਾਂ ਥੋੜ੍ਹਾ ਜਿਹਾ ਵਧੀਆ ਬਣਦੇ ਆ।
ਅੱਛਾ ਅੱਛਾ, ਕਿਸੇ ਦਿਨ ਦਾਲ ਸਬਜ਼ੀ ਵੀ ਖਿਲਾ ਫੇ।
ਆ ਦਾਲ ਸਬਜ਼ੀ ਵੀ ਖਿਲਾ ਦਿਆਂਗੇ।
ਹਾਂ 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 ਹਾਂ।
ਇੱਦਾਂ ਵੀ ਜ਼ਿਆਦਾ ਹੀ ਤੇਜ਼ ਨਾ, ਥੋੜ੍ਹਾ ਮੱਠੇ ਮੱਠੇ ਨਾਲ ਵਧੀਆ ਐਨ ਰੜ ਜਾਂਦੇ ਆ।
ਇਹ ਉਦਣ ਵਾਲਾ ਹੀ ਆ, ਹੈ?
ਉਦਣ ਵਾਲੇ ਹੀ ਆ।
ਅੱਛਾ, ਇਹ ਤਾਂ ਬਣਾ ਦਿੱਤਾ ਵੇ, ਇੱਧਰ ਟਰੇ ਭਰ ਲਿਆ ਅੱਖ ਹੈ।
ਹਾਂਜੀ ਹਾਂਜੀ।
ਹਾਂ ਨਹੀਂ, ਇੱਧਰ ਫਿਰ ਦਾਲ ਸਬਜ਼ੀ ਵੀ ਨਾਲ ਹੀ ਰੱਖੀ ਆ।
ਦਾਲ ਸਬਜ਼ੀ ਵੀ ਨਾਲ ਹੀ ਆ।
ਕਿਹੜਾ ਹਲਵਾਈ ਕਵਾਂ ਅੱਜ ਤੈਨੂੰ?
ਉਹ ਚੱਲ ਹਲਵਾਈ ਦਾ ਕੋਈ ਆ ਯਾਰ, ਢਿੱਡ ਲੱਗਾ ਖਾਣ ਲਈ ਸਭ ਕੁਛ ਕਰਦੇ ਆਪਾਂ।
ਮੰਨ ਗਿਆ ਤੇਰੀਆਂ ਸਕੀਮਾਂ ਨੂੰ, ਹੈਂ, ਮੰਨ ਗਿਆ ਵੀ ਚਾਚਾ।